ਕੌਣ ਮਾਰਦਾ ਏ ਬਾਜੀ ਇੱਥੇ ਸਮਾਂ ਦੱਸਦਾ, ਝੱਗ ਵਾਂਗੂ ਮੈਂ ਬਹਾਤਾ ਨੀ ਉਹ ਸੀਗਾ ਟੱਪਦਾ। ਕੌਣ ਮਾਰਦਾ ਏ ਬਾਜੀ ਇੱਥੇ ਸਮਾਂ ਦੱਸਦਾ, ਝੱਗ ਵਾਂਗੂ ਮੈਂ ਬਹਾਤਾ ਨੀ ਉਹ ਸੀਗਾ ਟੱਪਦਾ। ਉਹ ਛੱਡਿਆ ਨੀ ਕਦੇ ਮੈਂ ਸ਼ਿਕਾਰ ਬੱਲੀਏ, ਬਾਜ ਵਾਲੀ ਅੱਖ ਵਾਂਗੂ ਨੀ ਮੈਂ ਉਹਨੂੰ ਚੱਕ ਲਾਂ। ਘਰੋਂ ਘਰੀ ਵਾੜਦੇ ਨੇ ਖੱਬੀ ਖਾਨ ਨੀ, ਘਰੋਂ ਘਰੀ ਵਾੜਦੇ ਨੇ ਖੱਬੀ ਖਾਨ ਨੀ, ਦੇਖੀਓ ਲੁਕੋ ਕੇ ਲੰਘਣਗੇ ਬੂਥੀਆਂ। ਹਉ ਆਖਦੀ ਸੀ ਜਿਹੜੇ ਇਹ ਦੱਬਦੇ ਨਹੀਂ, ਅੱਜ ਵੇਖ ਬਿੱਲੋ ਲੱਗਦੀਆਂ ਗੋਡੀਆਂ। ਹਉ ਆਖਦੇ ਸੀ ਜਿਹੜੇ ਕਦੇ ਦੱਬਦੇ ਹੀ ਨਹੀਂ, ਅੱਜ ਦੇਖ ਬਿੱਲੋ ਲੱਗਦੀਆਂ ਗੋਡੀਆਂ। ਹਉ ਕਰਦੀ ਹੁੰਦੀ ਸੀ ਨੀ ਤੂੰ ਗੱਲਾਂ ਜੀ ਦੀਆਂ, ਵੇਖੀਂ ਅੱਜ ਪਾ ਕੇ ਲੰਘਦੇ ਓ ਨੀਵੀਆਂ। ਆਓ ਕਰਦੀ ਹੁੰਦੀ ਸੀ ਨੀ ਤੂੰ ਗੱਲਾਂ ਜੀ ਦੀਆਂ, ਵੇਖੀਂ ਅੱਜ ਪਾ ਕੇ ਲੰਘਦੇ ਤੂੰ ਨੀਵੀਆਂ। ਐਡੀ ਵੱਡੀ ਲੀਡ ਨਾਲ ਕਿਵੇਂ ਹਾਰ ਗਏ, ਪੁੱਛਦਾ ਸਵਾਲ ਨੀ ਉਹਨਾਂ ਨੂੰ ਮੀਡੀਆ। ਹਉ ਐਡੀ ਵੱਡੀ ਲੀਡ ਨਾਲ ਕਿਵੇਂ ਹਾਰ ਗਏ, ਪੁੱਛਦਾ ਸਵਾਲ ਨੀ ਉਹਨਾਂ ਨੂੰ ਮੀਡੀਆ। ਆਓ ਲਾਉਂਦੇ ਸੀਗੇ ਮੇਰੇ ਉੱਤੇ ਜਿਹੜੇ ਦੋਸ਼ ਨੀ, ਚੱਕ ਤੇ ਯਾਰਾਂ ਨੇ ਅੱਜ ਸਾਰੇ ਹੋਸ਼ ਨੀ। ਆਓ ਸੁਣ ਕੇ ਐਲਾਨ ਮਿੱਤਰਾਂ ਦੀ ਜਿੱਤ ਦਾ, ਨੀ ਸੁਣ ਕੇ ਐਲਾਨ ਮਿੱਤਰਾਂ ਦੀ ਜਿੱਤ ਦਾ, ਵੈਰੀਆਂ ਦੇ ਲੰਘਦੀਆਂ ਨਹੀਂ ਓ ਰੋਟੀਆਂ। ਆਓ ਆਖਦੇ ਸੀ ਜਿਹੜੇ ਕਦੇ ਦੱਬਦੇ ਨਹੀਂ, ਅੱਜ ਬਿੱਲੋ ਵੇਖ ਲੱਗਦੀਆਂ ਗੋਡੀਆਂ। ਆਓ ਆਖਦੇ ਸੀ ਜਿਹੜੇ ਕਦੇ ਦੱਬਦੇ ਨਹੀਂ, ਅੱਜ ਦੇਖ ਬਿੱਲੋ ਲੱਗਦੀਆਂ ਗੋਡੀਆਂ। ਕਰੋ ਬਾਈ ਮਸ਼ਹੂਰ, ਸ਼ੇਅਰ, ਕਮੈਂਟ, ਲਾਈਕ ਮੇਰਾ ਵੀਰ ਬਣ ਕੇ, ਦੱਬ ਕੇ ਖਿੱਚ ਕੇ ਮੇਰਾ ਵੀਰ।